ਬਾਬਾ ਹਜ਼ਰਤ ਮੁਹੰਮਦ ਦੀ ਦਰਗਾਹ ਪਿੰਡ ਚਕਰ ਲੱਖਾ ਵਿਖੇ ਹੋਇਆ ਸਾਲਾਨਾ ਭੰਡਾਰਾ ਤੇ ਪੱਚੀਵਾਂ ਸੱਭਿਆਚਾਰਕ ਮੇਲਾ ਯਾਦਗਾਰੀ ਹੋ ਨਿਬੜਿਆ। ਪੀਰ ਬਾਬਾ ਹਜ਼ਰਤ ਮੁਹੰਮਦ ਯਾਦਗਾਰੀ ਟਰਸਟ ਵੱਲੋਂ ਪ੍ਰਧਾਨ ਡਾਕਟਰ ਮੱਖਣ ਸਿੰਘ ਚੱਕਰ ਦੀ ਅਗਵਾਈ ਹੇਠ ਹੋਏ ਇਸ ਮੇਲੇ ਵਿੱਚ ਸਭ ਤੋਂ ਪਹਿਲਾਂ ਟਰਸਟ ਅਹੁਦੇਦਾਰਾਂ, ਸੇਵਾਦਾਰਾਂ ਨੇ ਦਰਗਾਹ ਤੇ ਚਾਦਰ ਚੜਾਈ ਅਤੇ ਜਲੇਬੀਆਂ ਦਾ ਭੰਡਾਰਾ ਸ਼ੁਰੂ ਕੀਤਾ। ਇਸ ਉਪਰੰਤ ਪ੍ਰਸਿੱਧ ਪੰਡਤ ਸੋਮਨਾਥ ਰੋਡਿਆਂ ਵਾਲਿਆਂ ਦੇ ਜਥੇ ਨੇ ਕਵੀਸ਼ਰੀ ਗਾਇਨ ਕਰਕੇ ਚੰਗਾ ਰੰਗ ਬੰਨਿਆ। ਉਪਰੰਤ ਮਰਹੂਮ ਲੋਕ ਗਾਇਕ ਕੁਲਦੀਪ ਮਾਨਕ ਦੀ ਯਾਦ ਨੂੰ ਸਮਰਪਿਤ ਰੰਗਾਰੰਗ ਸੱਭਿਆਚਾਰਕ ਮੇਲੇ ਦਾ ਆਗਾਜ਼ ਹੋਇਆ, ਜਿਸ ਦਾ ਉਦਘਾਟਨ ਪ੍ਰਧਾਨ ਡਾਕਟਰ ਮੱਖਣ ਸਿੰਘ ਚੱਕਰ ਤੇ ਸਮੂਹ ਟਰਸਟੀ ਮੈਂਬਰਾਂ ਨੇ ਕੀਤਾ। ਇਸ ਮੇਲੇ ਵਿੱਚ ਪੰਜਾਬੀ ਲੋਕ ਗਾਇਕ ਜੋੜੀ ਬਲਵਿੰਦਰ ਬੱਬੀ ਤੇ ਕੌਰ ਪੂਜਾ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਇਸੇ ਤਰ੍ਹਾਂ ਗਾਇਕ ਜਸਪ੍ਰੀਤ ਜੱਸੀ, ਸ਼ਰੀਫ ਦਿਲਦਾਰ, ਜਸਪ੍ਰੀਤ ਜੱਸੀ, ਰੁਖਸਾਨਾ ਖਾਂ ਅਤੇ ਕੇ ਕੇ ਖਾਨ ਦੀ ਪਾਰਟੀ ਨੇ ਅਨੇਕਾਂ ਗੀਤਾਂ ਰਾਹੀਂ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ। ਮੇਲੇ ਵਿੱਚ ਸੈਂਕੜੇ ਦੀ ਤਾਦਾਦ ਸੈਂਕੜੇ ਦੀ ਤਾਦਾਦ ਵਿੱਚ ਦਰਸ਼ਕ ਅਤੇ ਸੰਗਤਾਂ ਦਾ ਇਕੱਠ ਹਾਜ਼ਰ ਸੀ। ਮੇਲੇ ਵਿੱਚ ਰਣਧੀਰ ਸਿੰਘ ਧੀਰਾ, ਉੱਘੇ ਖੇਡ ਪ੍ਰਮੋਟਰ, ਉੱਘੇ ਸਮਾਜ ਸੇਵੀ ਜੱਗਾ ਸਿੰਘ ਯੂਕੇ ਵਾਲੇ ਆਪਣੇ ਸਾਥੀਆਂ ਸਮੇਤ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਮੇਲੇ ਵਿੱਚ ਬੱਚਿਆਂ ਲਈ ਚੰਡੋਲਾਂ, ਝੂਲੇ ਅਤੇ ਹੋਰ ਦੁਕਾਨਾਂ ਦੀਆਂ ਭਰਮਾਰ ਸੀ, ਜਿੱਥੇ ਬੱਚੇ ਆਪਣੇ ਨੌਜਵਾਨ ਖਰੀਦੋ ਫਰੋਖਤ ਕਰਦੇ ਮੇਲੇ ਦਾ ਆਨੰਦ ਮਾਣਦੇ ਨਜ਼ਰੀ ਪਏ। ਔਰਤਾਂ ਵੀ ਵੱਡੀ ਗਿਣਤੀ ਵਿੱਚ ਦਰਗਾਹ ਤੇ ਸ਼ਰਧਾ ਸਹਿਤ ਮੱਥਾ ਟੇਕਣ ਲਈ ਪੁੱਜੀਆਂ ਹੋਈਆਂ ਸਨ। ਸਮੂਹ ਗਾਇਕਾਂ ਤੇ ਸੇਵਾਦਾਰਾਂ ਨੂੰ ਪ੍ਰਧਾਨ ਡਾਕਟਰ ਮੱਖਣ ਸਿੰਘ ਚੱਕਰ, ਰਣਧੀਰ ਸਿੰਘ ਧੀਰਾ ਤੇ ਸਾਥੀਆਂ ਨੇ ਸਨਮਾਨ ਚਿੰਨ੍ਹ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ।
ਚਾਕ ਬਣਿਆ ਤੇ ਹੀਰ ਛੱਡ ਗਈ ਬੂਰ ਸਹੇਲੀਆਂ ਦਾ। ਹੋ ਇੱਕ ਦਿਨ ਅਸਾਂ ਪਰਦੇਸਾਂ ਤੁਰ ਜਾਣਾ, ਹੋ ਤੇ ਕੁੰਡਾ ਮਾਰ ਕੇ ਨਾ ਹਵੇਲੀਆਂ ਦਾ। ਸੋ ਜੱਟ ਮੇਰੇ
ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ ਹੋ ਰੱਬਾ, ਗੋਰੇ ਨਹੀਂ ਸਾਨੂੰ ਪਸੰਦ ਕਰਦੇ, ਜਾਂ ਤੇ ਸਾਨੂੰ ਵੀ ਰੱਜਵਾਂ ਰੂਪ ਦੇ ਦੇ। ਜਿਹੜੇ ਮੇਰੇ ਰੰਗ ਵਾਲੇ ਨਾ ਕਾਲੇ ਦੇ ਹੱਥ ਖੜੇ ਕਰ ਲਓ ਇੱਕ ਵਾਰ। ਮੰਗ ਲਓ ਰੱਬ ਤੋਂ, ਅੱਜ ਬਾਬੇ ਦਰ ਤੇ ਬੈਠੇਗੇ, ਬਾਬਾ ਮਾੜਾ ਮੋਟਾ ਕਰੇ।
ਜੱਟਾਂ ਤੂੰ ਮੌਜਾਂ ਮਾਣੇ, ਬਿਲਕੁਲ ਪਏ ਬਾਲ ਨਿਆਣੇ, ਦੋ ਡੰਗ ਨਾ ਮਿਲੇ ਖਾਣ ਨੂੰ, ਸੋ ਜਾਂਦੇ ਭੁੱਖੜ ਪਾਣੇ। ਜੱਟਾਂ ਤੂੰ ਮੌਜਾਂ ਮਾਣੇ, ਬਿਲਕੁਲ ਪਏ ਬਾਲ ਨਿਆਣੇ, ਦੋ ਡੰਗ ਨਾ ਮਿਲੇ ਖਾਣ ਨੂੰ, ਸੋ ਜਾਂਦੇ ਭੁੱਖੜ ਪਾਣੇ। ਤਰਸ ਨਾ ਕਰਦਾ ਵੇ, ਖਾਵੇ ਨਿਤ ਕਾਲੀ ਨਾਗਣੀ, ਲਾਵੇਂ ਤੂੰ ਜਰਦਾ ਵੇ, ਖਾਵੇ ਨਿਤ ਕਾਲੀ ਨਾਗਣੀ, ਲਾਵੇਂ ਤੂੰ ਜਰਦਾ ਵੇ, ਖਾਵੇ ਨਿਤ ਕਾਲੀ ਨਾਗਣੀ।
ਉਹ ਗੱਲ ਸੁਣ ਮੇਰੀ, ਕਹਿੰਦਾ ਜਿਹੜਾ ਲਾਵੇ ਜਰਦਾ ਸੌ ਸਾਲ ਨਹੀਂ ਮਰਦਾ।
ਸਹੀ ਗੱਲ ਹੈ।
ਜਿਹੜਾ ਪਵੇ ਬੀੜੀ ਨਾ ਸੱਪ ਲੜੇ ਨਾ ਕੀੜੀ, ਜਿਹੜਾ ਫਿਰ ਕਾਲੀ ਨਾਗਣੀ ਖਾਵੇ, ਜਿਹੜਾ ਖਾਂਦਾ ਉਹਨੂੰ ਪਤਾ ਹੀ ਹੈ ਬਾਈ ਫਿਰ।
ਸਹੀ ਗੱਲ ਹੈ।
ਇਹ ਖਾਂਦਾ। ਆ ਜਾ ਦੱਸ।
ਜੱਟਾਂ ਤੂੰ ਮੌਜਾਂ ਮਾਣੇ, ਫਿਕਰ ਪਏ ਬਾਲ ਨਿਆਣੇ, ਦੋ ਡੰਗ ਨਾ ਮਿਲੇ ਖਾਣ ਨੂੰ, ਸੋ ਜਾਂਦੇ ਭੁੱਖੜ ਪਾਣੇ। ਜੱਟਾਂ ਤੂੰ ਮੌਜਾਂ ਮਾਣੇ, ਫਿਕਰ ਪਏ ਬਾਲ ਨਿਆਣੇ, ਦੋ ਡੰਗ ਨਾ ਮਿਲੇ ਖਾਣ ਨੂੰ, ਸੋ ਜਾਂਦੇ ਭੁੱਖੜ ਪਾਣੇ। ਤਰਸ ਨਾ ਕਰਦਾ ਵੇ, ਖਾਵੇ ਨਿਤ ਕਾਲੀ ਨਾਗਣੀ, ਲਾਵੇਂ ਤੂੰ ਕਰਦਾ ਵੇ, ਖਾਵੇ ਨਿਤ ਕਾਲੀ ਨਾਗਣੀ, ਲਾਵੇਂ ਤੂੰ ਕਰਦਾ ਵੇ, ਖਾਵੇ ਨਿਤ ਕਾਲੀ ਨਾਗਣੀ।
ਚੱਲੀਏ ਜੀ, ਗੱਲ ਸੁਣ ਲੈ।
ਅੱਛਾ।
ਤੇਰੇ ਬਿਨ ਰੋਜੋ ਕੱਲਾ ਤੇਰੇ ਬਿਨ ਰੋਜੋ ਕੱਲਾ ਤੇਰੇ ਬਿਨ ਤੇਰੇ ਬਿਨ ਛੱਡ ਚੰਗਾ।
ਤੇਰੇ ਵਾਲਾ।